ਸਾਥੀਓ, ਜੋਤਿਸ਼ ਨਾਲ ਸੰਬੰਧਿਤ ਆਪਣੀ ਨਵੀਂ ਵੀਡੀਓ ਲੈ ਕੇ ਮੈਂ ਹਾਜ਼ਰ ਹਾਂ ਆਪਣੇ ਚੈਨਲ ਤੇ। ਉਸ ਦੇ ਵਿੱਚ ਜ਼ਰੂਰੀ ਹੈ ਕਿ ਤੁਸੀਂ ਆਪਣੀ ਆਪਣੀ ਜਨਮ ਪੱਤਰੀ ਖੋਲ੍ਹ ਲਓ, ਕਿਉਂਕਿ ਮੈਂ ਕੋਈ ਪੰਡਤ ਨਹੀਂ ਹਾਂ। ਮੈਂ ਤਾਂ ਤੁਹਾਨੂੰ ਬਹੁਤ ਸੌਖੇ ਤਰੀਕੇ ਦੇ ਨਾਲ ਇਹ ਦੱਸਣਾ ਆ ਕਿ ਕਿਸ ਤਰ੍ਹਾਂ ਜੇ ਤੁਹਾਡੀ ਜਨਮ ਪੱਤਰੀ ਬਣੀ ਹੋਈ ਹੈ ਤਾਂ ਤੁਸੀਂ ਉਸ ਨੂੰ ਸੌਖਿਆਂ ਤਰੀਕਿਆਂ ਨਾਲ ਕੈਲਕੂਲੇਟਿਵਲੀ ਹੰਡਰਡ ਪਰਸੈਂਟ ਆਪ ਹੀ ਪੜ੍ਹ ਸਕਦੇ ਹੋ, ਆਪ ਹੀ ਦੇਖ ਸਕਦੇ ਹੋ ਕਿ ਸਾਰੀ ਉਮਰ ਮੈਂ ਸਮੱਸਿਆਵਾਂ ਨਾਲ ਕਿਉਂ ਲੜਦੀ ਰਹੀ ਜਾਂ ਲੜਦਾ ਰਿਹਾ, ਕਿਉਂ ਮੇਰੇ ਕੱਲੇ ਪੱਲੇ ਕੁਛ ਨਹੀਂ ਪਿਆ, ਵਗੈਰਾ ਵਗੈਰਾ। ਸੋ ਪੱਤਰੀ ਖੋਲ੍ਹ ਲਓ ਮੇਰੀ ਵੀਡੀਓ ਦੇਖਣ ਤੋਂ ਪਹਿਲਾਂ ਤੇ ਉਸ ਦਾ ਪਹਿਲਾ ਖਾਨਾ ਤੁਸੀਂ ਦੇਖਣਾ ਹੈ, ਉੱਥੇ ਨਿਗਾਹ ਰੱਖੋ। ਮੈਂ ਦੱਸਣ ਲੱਗੀ ਹਾਂ, ਜੇ ਸਮਝ ਨਾ ਆਵੇ ਤਾਂ ਮੇਰੀ ਪਹਿਲੀ ਵੀਡੀਓ ਵੀ ਦੇਖ ਲੈਣਾ, ਕੁਛ ਦਿਨ ਪਹਿਲਾਂ ਮੈਂ ਪਾਈ ਸੀ। ਦੇਖੋ, ਲਗਨ ਉਸ ਪਹਿਲੇ ਖਾਨੇ ਨੂੰ ਕਹਿੰਦੇ ਆ, ਵਿਚਕਾਰ ਹੈ, ਉਹ ਵਿਚਕਾਰ ਹੁੰਦਾ ਉਹ। ਲਗਨ ਦਾ ਮਤਲਬ ਹੁੰਦਾ ਤੁਹਾਡਾ ਸਰੀਰ, ਤੁਹਾਡੀ ਸਿਹਤ ਓਵਰਆਲ, ਤੁਸੀਂ ਪੈਰ ਦੇ ਨਹੁੰ ਤੋਂ ਲੈ ਕੇ ਸਿਰ ਦੇ ਵਾਲਾਂ ਤੱਕ ਕੀ ਹੋ, ਤੁਹਾਨੂੰ ਕਿਹੜੀਆਂ-ਕਿਹੜੀਆਂ ਬਿਮਾਰੀਆਂ ਲੱਗੀਆਂ ਹੋਈਆਂ, ਤੁਹਾਡੇ ਜਿਸਮ ਦੀ ਬਣਤਰ ਕੀ ਹੈ, ਅੰਦਰੂਨੀ ਢਾਂਚਾ ਕੀ ਹੈ, ਇਹ ਸਾਰਾ ਕੁਝ ਲਗਨ ਵਿੱਚ ਆ ਜਾਂਦਾ। ਮੈਂ ਤੁਹਾਨੂੰ ਸੌਖੇ ਤਰੀਕੇ ਨਾਲ ਦੱਸਾਂਗੀ ਕਿ ਸਾਰੀ ਉਮਰ ਕਿਹੜਾ ਖਲਨਾਇਕ ਗ੍ਰਹਿ ਜੋ ਤੁਹਾਡੇ ਲਗਨ ਦੇ ਅਨੁਸਾਰ ਸੀ, ਉਹਨੇ ਬਾਧਕ ਰਹਿ ਕੇ ਤੁਹਾਡੀ ਜ਼ਿੰਦਗੀ ਨੂੰ ਤਹਿਸ ਨਹਿਸ ਕੀਤਾ, ਖੁਸ਼ੀਆਂ ਨਹੀਂ ਨਸੀਬ ਹੋਈਆਂ। ਚਲੋ ਚੱਲਦੇ ਹਾਂ ਅੱਗੇ ਤੇ ਅੱਜ ਹੈ ਬ੍ਰਿਸ਼ਚਿਕ ਤੋਂ ਮੀਨ ਤੱਕ ਦਾ ਸਾਰਾ ਵੇਰਵਾ ਮੈਂ ਦੱਸਾਂਗੀ। ਸਾਥੀਓ, ਜੇ ਉਸ ਖਾਨਾ ਨੰਬਰ ਇੱਕ ਵਿੱਚ ਅੱਠ ਨੰਬਰ ਪਿਆ ਹੋਇਆ ਤਾਂ ਤੁਹਾਡਾ ਲਗਨ ਹੈ ਬ੍ਰਿਸ਼ਚਿਕ ਤੇ ਤੁਹਾਡਾ ਦੁਸ਼ਮਣ ਗ੍ਰਹਿ ਹੈ ਬੁੱਧ। ਇਸ ਬੁੱਧ ਗ੍ਰਹਿ ਕਰਕੇ ਸਾਰੀ ਉਮਰ ਤੁਹਾਡੇ 'ਚ ਹੰਕਾਰ ਆ ਗਿਆ, ਤੁਹਾਨੂੰ ਕ੍ਰੋਧ ਬਹੁਤ ਆਉਂਦਾ, ਤੁਹਾਡੀ ਬੁੱਧੀ ਵਿਨਾਸ਼ ਹੈ। ਜਿੰਨਾ ਮਰਜ਼ੀ ਤੁਹਾਨੂੰ ਘਰ ਦੇ ਜਾਂ ਵੱਡੇ ਸਮਝਾਉਂਦੇ ਰਹਿਣ, ਤੁਸੀਂ ਨਹੀਂ ਮੰਨਣ ਵਾਲੇ, ਤੁਸੀਂ ਨਹੀਂ ਸੁਧਰਨ ਵਾਲੇ। ਇਸੇ ਕਰਕੇ ਫਿਰ ਤੁਸੀਂ ਸਟ੍ਰੈਸ ਦਾ ਸ਼ਿਕਾਰ ਯਕੀਨੀ ਹੋਵੋਗੇ। ਤੁਸੀਂ ਕੀ ਕਰਨਾ ਹੈ? ਇੱਕ ਲਾਈਨ 'ਚ ਮੈਂ ਇਲਾਜ ਦੱਸੀ ਜਾਣਾ, ਨੋਟ ਕਰ ਲਓ। ਗਣੇਸ਼ ਜੀ ਨੂੰ ਤੁਸੀਂ ਦੁਰਵਾ ਚੜਾਉਣੀ ਹੈ। ਦੁਰਵਾ ਘਾਹ ਹੁੰਦਾ ਜੀ ਪੁਰਾਣਾ, ਪਸ਼ੂ ਚਰਦੇ ਆ ਨਾ ਜਦੋਂ, ਤਿੜਾਂ ਵਾਲਾ ਨਹੀਂ ਲੈਣਾ। ਦੁਰਵਾ ਬਹੁਤ ਮਿੱਠਾ ਘਾਹ ਜਿਹੜਾ ਬਚਪਨ 'ਚ ਅਸੀਂ ਖਾ ਵੀ ਲਈਦਾ ਹੁੰਦਾ ਸੀ। ਗਣੇਸ਼ ਜੀ ਨੂੰ ਦੁਰਵਾ ਚੜਾਓ ਤੇ ਗਣਪਤੀ ਅਥਰਵ ਸ਼ੀਸ਼ਾ ਉਸ ਦਾ ਪਾਠ ਕਰਨਾ। ਜਿਨ੍ਹਾਂ ਦਾ ਲਗਨ ਹੈ ਧਨੂ, ਉਹਨਾਂ ਦਾ ਦੁਸ਼ਮਣ ਗ੍ਰਹਿ ਹੈ ਸ਼ੁੱਕਰ। ਸਾਰੀ ਉਮਰ ਅਪਜਸ ਮਿਲਿਆ, ਭਲਾ ਕਰੀ ਜਾਓ, ਕਿਸੇ ਨੇ ਪਰਹੇਜ਼ ਨਹੀਂ ਕਰਨੀ, ਸੱਟ ਚੋਟ ਲੱਗਦੀ ਰਹਿੰਦੀ ਹੈ। ਹਾਂ, ਸ਼ੂਗਰ ਜ਼ਰੂਰ ਹੋ ਜਾਂਦੀ ਆ, ਇਸ ਤੋਂ ਬਚਣਾ ਆ। ਤੁਸੀਂ ਕੀ ਕਰੋਗੇ? ਰੋਜ਼ ਸਵੇਰੇ ਸ਼ਿਵ ਜੀ ਨੂੰ ਜਲ ਅਰਪਿਤ ਕਰਨਾ, ਨਮः ਸ਼ਿਵਾਏ ਨਮः ਸ਼ਿਵਾਏ ਦਾ ਤੁਰਦਿਆਂ ਫਿਰਦਿਆਂ ਜਾਪ ਕਰੀ ਜਾਣਾ। ਤੁਸੀਂ ਦੇਖੋਗੇ ਤੁਹਾਡੀਆਂ ਮੁਸੀਬਤਾਂ ਖੰਭ ਲਾ ਕੇ ਉੜ ਗਈਆਂ। ਮੇਰੇ ਤੇ ਯਕੀਨ ਕਰਨਾ ਬਸ ਤੁਸੀਂ। ਫਿਰ ਜਿਨ੍ਹਾਂ ਦੇ ਪਹਿਲੇ ਖਾਨੇ 'ਚ ਦਸ ਨੰਬਰ ਪਿਆ ਹੋਇਆ, ਉਹ ਹੈ ਮਕਰ ਲਗਨ ਤੇ ਮਕਰ ਲਗਨ ਵਾਲਿਆਂ ਦੀ ਕੁੰਡਲੀ ਦਾ ਦੁਸ਼ਮਣ ਗ੍ਰਹਿ ਹੁੰਦਾ ਚੰਦਰਮਾ। ਪਰਿਵਾਰਕ ਕਲੇਸ਼, ਸੰਤਾਨ ਉਤਪਤੀ ਵਾਧਾ, ਸੰਤਾਨ ਚੰਗੀ ਨਹੀਂ ਨਿਕਲਦੀ। ਹਾਂ, ਡਾਈਜੈਸਟਿਵ ਸਿਸਟਮ ਦੀ ਸਮੱਸਿਆ ਸਦਾ ਬਣੀ ਰਹਿੰਦੀ ਹੈ, ਹੈ ਨਾ? ਜਿਨ੍ਹਾਂ ਦਾ ਪੇਟ ਠੀਕ ਆ, ਉਹਨਾਂ ਦੀਆਂ ਅੱਧੀਆਂ ਬਿਮਾਰੀਆਂ ਠੀਕ ਹੋ ਜਾਂਦੀਆਂ। ਤੁਹਾਡਾ ਉਹ ਸਿਸਟਮ ਖਰਾਬ ਰਹਿੰਦਾ। ਤੁਸੀਂ ਕੀ ਕਰਨਾ? ਹਰ ਰੋਜ਼ ਨਹਾਉਣ ਤੋਂ ਬਾਅਦ ਸਫੇਦ ਚੰਦਨ, ਚੰਦਨ ਕਈ ਤਰ੍ਹਾਂ ਦਾ ਹੁੰਦਾ, ਲਾਲ ਵੀ ਹੁੰਦਾ, ਤੁਸੀਂ ਸਫੇਦ ਚੰਦਨ ਦਾ ਤਿਲਕ ਲਾਉਣਾ ਹੈ ਨਹਾਉਣ ਤੋਂ ਬਾਅਦ। ਤੇ ਮਹੀਨੇ 'ਚ ਜਿਹੜੀ ਇੱਕ ਪੁੰਨਿਆ, ਉਸ ਦਾ ਜੇ ਵਰਤ ਰੱਖ ਸਕਦੇ ਹੋ, ਤੁਹਾਡੀ ਸਿਹਤ ਅਲੋ ਕਰਦੀ ਹੈ ਸ਼ੁਰੂਆਤ 'ਚ, ਤਾਂ ਤੁਸੀਂ ਉਸ ਪੁੰਨਿਆ ਦੇ ਵਰਤ ਨੂੰ ਕਰ ਲੈਣਾ। ਤੇ ਸਾਥੀਓ, ਜਿਨ੍ਹਾਂ ਦੇ ਉਸ ਖਾਨਾ ਨੰਬਰ 'ਚ ਪਿਆ ਹੋਇਆ ਨੰਬਰ ਗਿਆਰਾਂ, ਉਹਨਾਂ ਨੂੰ ਕਹਿੰਦੇ ਆ ਕੁੰਭ ਲਗਨ ਵਾਲੇ। ਤੇ ਕੁੰਭ ਲਗਨ ਵਾਲਿਆਂ ਦੀ ਜਨਮ ਪੱਤਰੀ 'ਚ ਦੁਸ਼ਮਣ ਗ੍ਰਹਿ ਹੁੰਦਾ ਹੈ ਸੂਰਜ। ਤੁਹਾਡੀਆਂ ਅੰਤੜੀਆਂ ਖਰਾਬ, ਤੁਹਾਡਾ ਪੇਟ ਖਰਾਬ, ਹੱਡੀਆਂ 'ਚ ਦਰਦਾਂ, ਸਾਹ ਭਾਵ ਅਸਥਮੇ ਦੀ ਬਿਮਾਰੀ ਤੁਹਾਨੂੰ ਹੋ ਜਾਣੀ ਹੈ। ਇਹ ਨਹੀਂ ਕਿ ਹੁਣ ਨਹੀਂ ਹੈ ਤਾਂ ਫਿਰ ਨਹੀਂ ਹੋਏਗੀ। ਸੋ ਬਚਣ ਲਈ ਤੁਸੀਂ ਕੀ ਕਰਨਾ? ਸੂਰਜ ਨੂੰ ਜਲ ਅਰਪਿਤ ਕਰਨਾ ਹਰ ਰੋਜ਼ ਇਸ਼ਨਾਨ ਕਰਨ ਤੋਂ ਬਾਅਦ। ਤੇ ਐਤਵਾਰ ਨੂੰ ਸੌਖਾ ਗੁੜ ਲੈ ਲਓ, ਗੁੜ ਪਸ਼ੂਆਂ ਨੂੰ ਪਾ ਦਿਓ, ਕਿਸੇ ਲੋੜਵੰਦ ਨੂੰ ਦੇ ਦਿਓ। ਗੁੜ ਦਾ ਦਾਨ ਤੁਸੀਂ ਜ਼ਰੂਰ ਕਰਨਾ। ਆਖਰੀ ਲਗਨ ਹੈ ਜਿਨ੍ਹਾਂ ਦੇ ਬਾਰਾਂ ਨੰਬਰ ਉਸ ਖਾਨੇ 'ਚ ਪਿਆ ਹੋਇਆ, ਉਹ ਹੋਣਗੇ ਮੀਨ ਲਗਨ ਵਾਲੇ। ਮੀਨ ਲਗਨ ਵਾਲਿਓ, ਤੁਹਾਡਾ ਬਾਧਕ ਗ੍ਰਹਿ, ਖਲਨਾਇਕ ਗ੍ਰਹਿ ਜਾਂ ਦੁਸ਼ਮਣ ਗ੍ਰਹਿ ਕਹਿ ਲਓ, ਜਿਹਨੇ ਤੁਹਾਡਾ ਸੱਤਿਆਨਾਸ਼ ਮਾਰਿਆ ਸਾਰੀ ਉਮਰ। ਪੰਡਤਾਂ ਨੇ ਬੜਾ ਕੁਝ ਲੁੱਟਿਆ ਹੋਣਾ ਤੁਹਾਨੂੰ। ਨਹੀਂ, ਮੈਂ ਯਕੀਨ ਕਰੋ, ਮੈਂ ਬਹੁਤ ਸੌਖੇ ਤਰੀਕੇ ਨਾਲ ਦੱਸੂੰਗੀ ਤੁਹਾਨੂੰ। ਸੋ ਤੁਹਾਡਾ ਦੁਸ਼ਮਣ ਗ੍ਰਹਿ ਹੁੰਦਾ ਸ਼ੁੱਕਰ। ਸ਼ੁੱਕਰ, ਉਹਦੇ ਕਰਕੇ ਤੁਹਾਡਾ ਸਰੀਰ ਮੋਟਾਪਾ ਹੋ ਜਾਣਾ ਕਿਸੇ ਵੀ ਉਮਰ ਦੇ ਕਿਸੇ ਵੀ ਪੜਾਅ 'ਚ, ਜਦੋਂ ਉਹਦਾ ਉਹ ਬਲੀ ਹੋ ਜਾਣਾ ਨਾ ਸ਼ੁੱਕਰ, ਮੋਟਾਪਾ ਆ ਜਾਣਾ, ਤੁਹਾਨੂੰ ਸ਼ੂਗਰ ਹੋਣੀ ਆ, ਹਾਰਮੋਨਲ ਇੰਬੈਲੈਂਸ, ਹਾਰਮੋਨਸ ਦੀ ਸਮੱਸਿਆ ਬਹੁਤ ਭੈੜੀ ਸਮੱਸਿਆ। ਤੁਸੀਂ ਸੌਖਾ ਟੋਟਕਾ ਕਰਨਾ, ਸ਼ੁੱਕਰਵਾਰ ਨੂੰ ਸਫੇਦ ਮਠਾਈ ਦੇ ਦਿਓ, ਉਹਦਾ ਦਾਨ ਕਰ ਦਿਓ ਲੋੜਵੰਦ ਨੂੰ। ਹਾਂ, ਸ਼ੁੱਕਰ ਆਟੋਮੈਟਿਕ ਠੀਕ ਹੋ ਜਾਣਾ ਜਦੋਂ ਘਰ ਦੀਆਂ ਔਰਤਾਂ, ਮੁਹੱਲੇ ਦੀਆਂ ਔਰਤਾਂ ਜਾਂ ਜਿਹੜੀ ਵੀ ਔਰਤ ਮਿਲਦੀ ਹੈ, ਉਸ ਦਾ ਰਿਸਪੈਕਟ ਕਰਨੀ, ਸਨਮਾਨ ਕਰਨਾ, ਇੱਜ਼ਤ ਕਰਨਾ। ਸੋ ਸਾਥੀਓ, ਇਹ ਸੀ ਬ੍ਰਿਸ਼ਚਿਕ ਲਗਨ ਤੋਂ ਲੈ ਕੇ ਮੀਨ ਲਗਨ ਤੱਕ ਦੇ ਦੁਸ਼ਮਣ ਗ੍ਰਹਿ ਦੀ ਗੱਲ। ਸਾਰੀ ਉਮਰ ਤੁਹਾਨੂੰ ਸਤਾਇਆ। ਤੁਸੀਂ ਹੁਣ ਇੱਕ ਕੰਮ ਕਰਨਾ, ਇਹ ਟੋਟਕੇ ਕਰ ਲਓ। ਦਾਅਵੇ ਨਾਲ ਮੈਂ ਕਹਿ ਸਕਦੀ ਹਾਂ, ਤੁਸੀਂ ਖੁਦ ਕਮੈਂਟ ਬਾਕਸ 'ਚ ਲਿਖੋਗੇ, ਨਿਸ਼ਚਾ ਨਾਲ ਕਰ ਲਓ, ਇਤਬਾਰ ਕਰ ਲਓ ਮੇਰੇ ਤੇ, ਤੁਸੀਂ ਆਪ ਕਮੈਂਟ ਬਾਕਸ 'ਚ ਲਿਖੋਗੇ ਕਿ ਬਹੁਤ ਹੀ ਵਧੀਆ ਟੋਟਕੇ ਸੀ ਜੀ, ਸਾਨੂੰ ਫਰਕ ਪੈਣਾ ਸ਼ੁਰੂ ਹੋ ਗਿਆ। ਸੋ ਜਦੋਂ ਅਸੀਂ ਦਵਾਈ ਖਾਣੀ ਸ਼ੁਰੂ ਕਰਦੇ ਹਾਂ ਨਾ ਕਿਸੇ ਡਾਕਟਰ ਕੋਲ ਜਾ ਕੇ, ਤਾਂ ਇੱਕਦਮ ਥੋੜ੍ਹਾ ਆਰਾਮ ਆ ਜਾਂਦਾ। ਤਿੰਨ ਦਿਨ ਉਸ ਦਵਾਈ ਨੂੰ ਖਾਣਾ, ਫਿਰ ਕਿਤੇ ਪਤਾ ਲੱਗਣਾ ਕਿ ਮੈਨੂੰ ਹੁਣ ਫਰਕ ਪੈ ਗਿਆ। ਇਸੇ ਤਰ੍ਹਾਂ ਜਦੋਂ ਤੁਸੀਂ ਮੇਰੇ ਚੈਨਲ ਨਾਲ ਜੁੜ ਜਾਓਗੇ ਤਾਂ ਤੁਹਾਨੂੰ ਪਤਾ ਲੱਗ ਜਾਏਗਾ ਤੇ ਤੁਸੀਂ ਕਮੈਂਟ ਬਾਕਸ 'ਚ ਦੱਸੋਗੇ। ਤੁਸੀਂ ਨਾ ਮੈਨੂੰ ਪੰਦਰਾਂ ਦਿਨ ਦੇਣੇ ਆ, ਤੁਸੀਂ ਇਹ ਉਪਾਅ ਕਰਨੇ ਸ਼ੁਰੂ ਕਰੋ, ਕਮੈਂਟ ਬਾਕਸ 'ਚ ਆ ਕੇ ਦੱਸਣਾ ਕਿ ਤੁਹਾਨੂੰ ਫਰਕ ਪਿਆ। ਨਵੀਂ ਵੀਡੀਓ ਲੈ ਕੇ ਪੇਸ਼ ਹੋਵਾਂਗੀ, ਉਦੋਂ ਤੱਕ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਚੰਗੀ ਲੱਗੀ ਆ ਤਾਂ ਚੈਨਲ ਸਬਸਕ੍ਰਾਈਬ ਕਰ ਦਿਓ, ਠੀਕ ਹੈ, ਕਮੈਂਟ ਬਾਕਸ 'ਚ ਕਮੈਂਟ ਜ਼ਰੂਰ ਕਰ ਦਿਓ। ਮਿਲਾਂਗੇ ਇੱਕ ਨਵੇਂ ਵੱਖਰੇ ਦਿਲਚਸਪ ਟੌਪਿਕ ਨਾਲ, ਜਿਸ ਵਿੱਚ ਤੁਹਾਡੀ ਹਿੰਗ ਲੱਗੇ ਨਾ ਫਟਕੜੀ ਰੰਗ ਚੋਖਾ ਆਵੇ ਵਾਲੀ ਗੱਲ ਹੋਏਗੀ। ਤਦ ਤੱਕ ਲਈ ਬਾਏ ਬਾਏ।